ਫਿਰੋਜ਼ਪੁਰ 'ਚ ਬੀਤੇ ਦਿਨੀ ਕਸਬਾ ਮੱਲਾ ਅਧੀਨ ਆਉਂਦੇ ਪਿੰਡ ਗੋਗਿਆਣੀ ਤੋਂ ਇੱਕ ਮਾਮਲਾ ਸਾਹਮਣੇ ਆਇਆ ਸੀ, ਜਿਸ 'ਚ ਜ਼ਮੀਨ ਜਾਇਦਾਦ ਤੇ ਘਰੇਲੂ ਝਗੜੇ ਦੇ ਚੱਲਦਿਆਂ ਇੱਕ ਨਿਹੰਗ ਸਿੰਘ ਵੱਲੋਂ ਆਪਣੇ ਮਾਂ-ਬਾਪ ਤੇ ਉਹਨਾਂ ਨੂੰ ਭਜਾ ਭਜਾ ਕੇ ਕੁੱਟਿਆ ਗਿਆ ਸੀ, ਹਮਲਾ ਕੀਤਾ ਗਿਆ ਸੀ। ਜੀ ਹਾਂ, ਜੋ ਤਸਵੀਰਾਂ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਸੀ। ਜੀ ਹਾਂ, ਸੀਸੀਟੀਵੀ ਸਾਹਮਣੇ ਆਈ ਸੀ ਜਿਸ 'ਚ ਨਿਹੰਗ ਸਿੰਘ ਦਾ ਬਾਣਾ ਪਾ ਕੇ ਇੱਕ ਨੌਜਵਾਨ ਆਪਣੇ ਮਾਂ-ਬਾਪ ਤੇ ਹਮਲਾ ਕਰਕੇ ਉਹਨਾਂ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕਰਦਾ ਹੈ, ਜਿਸ ਤੋਂ ਬਾਅਦ ਪੀੜਤ ਪਰਿਵਾਰ ਬੇਹੱਦ ਰੋਂਦਾ ਹੈ। ਬਿਆਨਾਂ ਤੇ ਹੁਣ ਦੱਸ ਦਈਏ ਕਿ ਪੁਲਿਸ ਨੇ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਸੀ ਤੇ ਹਮਲਾਵਰ ਦੀ ਭਾਲ ਸ਼ੁਰੂ ਕਰ ਦਿੱਤੀ ਸੀ। ਤੇ ਜੇਕਰ ਗੱਲ ਕਰੀਏ ਤਾਂ ਉਸ ਨੌਜਵਾਨ ਨੂੰ ਹੁਣ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਹੈ। ਦੱਸ ਦਈਏ ਕਿ ਬੀਤੇ ਦਿਨੀ ਇੱਕ ਨਿਹੰਗ ਸਿੰਘ ਵੱਲੋਂ ਨਿਹੰਗ ਸਿੰਘ ਦਾ ਬਾਣਾ ਪਾਇਆ ਹੋਇਆ ਸੀ, ਜਿਸ ਨੇ ਉਸ ਵੱਲੋਂ ਆਪਣੇ ਸਾਥੀਆਂ ਸਮੇਤ ਕਿਰਪਾਨਾਂ ਦੇ ਨਾਲ ਆਪਣੇ ਮਾਂ-ਬਾਪ ਤੇ ਹਮਲਾ ਕੀਤਾ ਗਿਆ ਸੀ, ਜਿਸ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਉਸ ਨਿਹੰਗ ਸਿੰਘ ਅਤੇ ਉਸਦੇ ਇੱਕ ਸਾਥੀ ਨੂੰ ਗ੍ਰਿਫਤਾਰ ਕਰ ਲਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਗੁਰਦੀਪ ਸਿੰਘ ਨੇ ਦੱਸਿਆ ਕਿ ਪਿੰਡ ਗੋਗਿਆਣੇ ਦੇ ਅੰਗਰੇਜ਼ ਸਿੰਘ ਦੇ ਬਿਆਨ ਜਿਹੜੇ ਨੇ ਉਹਨਾਂ ਤੇ ਦਰਜ ਕਰਵਾਈ ਗਈ ਸੀ ਐਫ ਆਈ ਆਰ। ਉਸ ਤੇ ਲੜਕੇ ਲਵਪ੍ਰੀਤ ਸਿੰਘ ਨੇ ਜ਼ਮੀਨ ਆਪਣੇ ਨਾਮ ਕਰਵਾਉਣ ਨੂੰ ਲੈ ਕੇ ਉਹਨਾਂ ਤੇ ਹਮਲਾ ਕੀਤਾ ਸੀ ਤੇ ਉਹਨਾਂ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ ਸੀ, ਜਿਸ ਤੋਂ ਬਾਅਦ ਰੋਂਦਾ ਬਾਪ ਨਹੀਂ ਦੇਖ ਹੋ ਰਿਹਾ ਸੀ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਲਵਪ੍ਰੀਤ ਦੀ ਭਾਲ ਸ਼ੁਰੂ ਕਰ ਲਈ ਸੀ ਤੇ ਹੁਣ ਲਵਪ੍ਰੀਤ ਸਿੰਘ ਅਤੇ ਉਸ ਦਾ ਇੱਕ ਸਾਥੀ ਗ੍ਰਿਫਤਾਰ ਕਰ ਲਿਆ ਗਿਆ, ਜਿਨ੍ਹਾਂ ਨੂੰ ਕੋਰਟ 'ਚ ਪੇਸ਼ ਕੀਤਾ ਗਿਆ ਤੇ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੋਈ ਖਾਸ ਬਾਤ, ਜਿਵੇਂ ਨੋਰਮਲ ਸੀ ਗੱਲ, ਤਾਂ ਮੈਂ ਕੋਈ ਬਾਹਲੀਆਂ ਸੱਟਾਂ ਸੁੱਟਾਂ ਨਹੀਂ ਵੱਜੀਆਂ, ਕਹਿੰਦੇ ਸੀ ਨੋਰਮਲ।
ਪਰ ਤੁਹਾਨੂੰ ਇਹ ਲੱਗਦਾ ਕਿ ਮਾਰਨਾ ਗਲਤ ਹੈ?
ਗਿਲਟੀ ਮਹਿਸੂਸ ਹੋ ਰਹੀ ਹੈ ਹੁਣ?
ਇਹ ਚੀਜ਼ ਮੰਨਦੇ ਹੋ ਤੁਸੀਂ ਕਿ ਮਾਂ ਪਿਓ ਨੂੰ ਨਹੀਂ ਮਾਰਨਾ ਚਾਹੀਦਾ, ਚਾਹੇ ਜਿੱਦਾਂ ਦੇ ਵੀ ਮਾਂ ਪਿਓ ਹੋਣ ਜਾਂ ਕੋਈ ਵੀ ਗੱਲ ਹੋਵੇ, ਕਿ ਇਦਾਂ ਦੀ ਚੀਜ਼ ਨਹੀਂ ਹੋਣੀ ਚਾਹੀਦੀ?
ਨਹੀਂ ਜੀ ਕਰਦਾ ਸੀਗਾ।
ਹਾਂ।
ਜਿਵੇਂ ਇੱਦਾਂ ਬੜਾ ਔਖਾ ਕੰਮ ਹੁੰਦਾ ਇਹ, ਜਿਹਤੇ ਜਿਹੜਾ ਬੰਦੇ ਤੇ ਬੀਤੀ ਹੋਵੇ, ਹੁਣ ਔਖਾ ਹੁੰਦਾ ਇਹ ਕੰਮ।
ਹਾਂ। ਹੂੰ।
ਹੁਣ ਜਿੱਦਾਂ ਮਰਜ਼ੀ ਹੋਵੇ, ਨਹੀਂ ਚੱਕਿਆ ਜਾਂਦਾ, ਬੜਾ ਹੱਥ ਕੰਬਦੇ ਹੁੰਦੇ ਇਹਨਾਂ ਕੰਮਾਂ ਨੂੰ।
ਹਾਂਜੀ। ਹੂੰ।
ਬਟ ਮੇਰਾ ਮੇਰੇ ਤੇ ਤਸ਼ੱਦਦ ਹੋਇਆ ਸੀਗਾ।
ਹੂੰ।
ਤੇ ਉਹ ਐਵੇਂ ਹੀ ਮੈਨੂੰ ਮੇਰੀ ਜੌਬ ਲੱਗੀ ਸੀ, ਮੈਨੂੰ ਬਾਈਕ ਚਾਹੀਦੀ ਸੀ, ਇੱਦਾਂ ਨੋਰਮਲ ਸੀਗਾ, ਇੱਦਾਂ ਕੋਈ ਲੜਾਈ ਨਹੀਂ ਹੋਈ, ਐਵੇਂ ਹੱਥ ਤੋਂ ਨਹੀਂ ਕੋਈ ਚੱਕਿਆ, ਜਿੱਦਾਂ ਤੁਸੀਂ ਕਹਿੰਦੇ ਹੋ। ਤੇ ਮੈਂ ਤੁਹਾਨੂੰ ਆ ਮੈਂ ਗੱਲ ਨਹੀਂ ਕਰਨਾ ਚਾਹੁੰਦਾ ਸੀ ਉਸ।
ਬਸ ਸਾਹਮਣੇ ਆਇਆ ਸੀਗਾ ਕਿ ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਇੱਕ ਲੜਕਾ ਆਪਣੀ ਮਾਤਾ ਪਿਤਾ ਨੂੰ ਕੁੱਟ ਰਿਹਾ, ਉਸਦੇ ਨਾਲ ਚਾਰ ਪੰਜ ਸਾਥੀ ਸੀਗੇ, ਉਹਦੇ ਕੀ ਕਾਰਵਾਈ ਕੀਤੀ ਗਈ ਜੀ?
ਅ, ਕੁਝ ਦਿਨ ਪਹਿਲਾਂ ਪਿੰਡ ਗੋਗੋਆਣੀ ਅ, ਇੱਕ ਲਵਪ੍ਰੀਤ ਨਾਂ ਦੇ ਲੜਕੇ ਨੇ, ਜਿਹੜਾ ਕਿ ਪਿਛਲੇ ਤਿੰਨ ਚਾਰ ਸਾਲ ਤੋਂ ਆਪਦੇ ਘਰ ਨਹੀਂ ਰਹਿ ਰਿਹਾ, ਉਹ ਬਾਹਰ ਮੁਹਾਲੀ ਸਾਈਡ ਤੇ ਰਹਿ ਰਿਹਾ, ਉਸਨੇ ਆਪਣੇ ਮਾਂ-ਬਾਪ ਨੂੰ ਅ, ਘਰ ਚ ਆ ਕੇ ਆਪਦੇ ਚਾਰ ਸਾਥੀਆਂ ਦੇ ਨਾਲ ਕੁੱਟਿਆ ਸੀਗਾ। ਜਿਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਬੱਤੀ ਚਾਰ ਸੌ ਬਵੰਜਾ ਤਿੰਨ ਸੌ ਤੇਈ ਇੱਕ ਸੌ ਅਠਤਾਲੀ ਪੰਜਾ ਥਾਣਾ ਮੱਲਾਂਵਾਲਾ ਦਰਜ ਕੀਤਾ ਸੀਗਾ ਤੇ ਜਿਸ ਦੇ ਸੰਬੰਧੀ ਉਸ ਨੂੰ ਕੱਲ ਪੱਚੀ ਤਰੀਕ ਨੂੰ ਜਿਹੜਾ ਲਵਪ੍ਰੀਤ ਸਿੰਘ ਨੂੰ ਜਿਹੜਾ ਰ- ਮੁਕੱਦਮੇ ਵਿੱਚ ਅਰੈਸਟ ਕਰ ਲਿਆ ਗਿਆ। ਇਸ ਤੋਂ ਇਲਾਵਾ ਜਿਹੜੇ ਉਹਦੇ ਨਾਲ ਦੇ ਸਾਥੀ ਸੀਗੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਤੇ ਇੱਕ ਉਸ ਦੇ ਨਾਲ ਦਾ ਸਾਥੀ ਜਸ਼ਨ, ਜਿਹੜਾ ਮਿਸ਼ਰੀ ਤੋਂ, ਉਸ ਨੂੰ ਵੀ ਮੁਕੱਦਮੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ।
ਸਰ, ਇਹ ਦੋਨਾਂ ਨੂੰ ਕਿੱਥੋਂ ਕਿੱਥੋਂ ਗ੍ਰਿਫਤਾਰ ਕੀਤਾ ਗਿਆ ਜੀ?
ਚਲੋ, ਇਹ ਸਾਡਾ ਤਫਤੀਸ਼ ਦਾ ਕੰਮ ਆ ਤੇ ਜਿਹੜਾ ਜ- ਜਸ਼ਨ ਆ, ਉਹਨੂੰ ਤਾਂ ਇੱਥੋਂ ਲੋਕਲ ਫਿਰੋਜ਼ਪੁਰ ਦੇ ਏਰੀਏ ਚੋਂ ਅਰੈਸਟ ਕੀਤਾ ਤੇ ਉਹਨੂੰ ਲਵਪ੍ਰੀਤ ਨੂੰ ਬਾਹਰ ਤੋਂ ਅਰੈਸਟ ਕੀਤਾ।
ਤੇ ਇਹਨਾਂ ਨੂੰ ਸਾਨੂੰ ਕੋਰਟ 'ਚ ਪੇਸ਼ ਕੀਤਾ ਗਿਆ, ਕੀ ਪੁਲਿਸ ਰਿਮਾਂਡ ਮਿਲਿਆ ਜਾਂ?
ਹਾਂ, ਇਹਨੇ ਇਸ ਨੂੰ ਜੁਡੀਸ਼ੀਅਲ ਰਿਮਾਂਡ ਭੇਜਿਆ ਗਿਆ, ਕੋ- ਕੋਰਟ ਦੇ ਵਿੱਚ ਅੱਜ ਪੇਸ਼ ਕੀਤਾ ਗਿਆ ਸੀ।
ਸਰ, ਦੋਨਾਂ ਨੂੰ ਜੁਡੀਸ਼ੀਅਲ ਰਿਮਾਂਡ ਮਿਲਿਆ?
ਹਾਂਜੀ, ਜੁਡੀਸ਼ੀਅਲ ਰਿਮਾਂਡ।
ਕਿੰਨੇ ਕਿੰਨੇ ਦਿਨਾਂ ਦਾ ਮਿਲਿਆ ਸਰ?
ਇਹ ਚੌ- ਚੌਦਾਂ ਦਿਨ ਦਾ।
Subscribe to One India channel and never miss an update.